ਪੁਲ ਦੇ ਉੱਤੇ ਬੈਠਿਆਂ ਨੂੰ ਅਠਾਰਾਂ ਮਹੀਨੇ ਤੋਂ ਉੱਪਰ ਹੀ ਦਿਨ ਹੋ ਗਏ ਆ, ਕਿਉਂਕਿ ਇਹ ਜਿਹੜੀ ਵਿਘਨ ਆ ਇਹਦਾ ਬਹੁਤ ਵੱਡਾ ਹੈ। ਇਹ ਜਿਹੜਾ ਪਿੰਡ ਰਸੂਲਪੁਰ ਆ, ਇਹ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ। ਇੱਕ ਬੰਨੇ ਦਾ ਜਿਹੜੀ ਆਬਾਦੀ ਬਹੁਤ ਆ ਔਰ ਸਹੂਲਤਾਂ ਘੱਟ ਨੇ, ਦੂਸਰੇ ਬੰਨੇ ਆਬਾਦੀ ਘੱਟ ਆ ਔਰ ਸਕੂਲ, ਆਂਗਣਵਾੜੀ, ਸਿਵੇ, ਹੋਰ ਵੀ ਜਿਹੜੀਆਂ ਪੰਚਾਇਤ ਦੀਆਂ ਸਹੂਲਤਾਂ ਹੁੰਦੀਆਂ ਉਹ ਉਸ ਬੰਨੇ ਨੇ।
ਜੀ
ਇਸ ਕਰਕੇ ਜਿਹੜੇ ਸਾਡੇ ਬੱਚੇ ਸਕੂਲੇ ਜਾਂਦੇ ਆ, ਉਹ ਜਿਹੜੀਆਂ ਸਾਡੀਆਂ ਬੀਬੀਆਂ ਉੱਥੇ ਡੀਪੂ ਤੋਂ ਦਾਣੇ ਲੈਣ ਜਾਂ ਕਣਕ ਲੈਣ ਜਾਂ ਕਿਤੇ ਹੋਰ ਕੰਮ ਜਾਂਦੀਆਂ, ਉਹਨਾਂ ਨੂੰ ਲੰਘਣ ਦਾ ਬਹੁਤ ਮੁਸ਼ਕਲ ਸੀ। ਪਰ ਸਾਨੂੰ ਉਸ ਟਾਈਮ ਤੇ ਪਤਾ ਲੱਗਾ ਜਦੋਂ ਪ੍ਰਸ਼ਾਸਨ ਔਰ ਪੀਡਬਲਯੂ ਵਿਭਾਗ ਵਾਲਿਆਂ ਨੇ ਆਣ ਕੇ ਕੰਧਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਔਰ ਪੁਲ ਨੂੰ ਦੋ ਬੰਨਿਓਂ ਬੰਦ ਕਰ ਦਿੱਤਾ ਫਾਟਕ ਨੂੰ।
ਜੀ
ਤੇ ਜਦੋਂ ਅਸੀਂ ਇੱਥੇ ਆਣ ਕੇ ਇਹਨਾਂ ਨਾਲ ਪਹੁੰਚ ਕੀਤੀ, ਪਰ ਇਹਨਾਂ ਨੇ ਇਸ ਗੱਲ ਦਾ ਵਿਰੋਧ ਸਮਝਿਆ, ਪਰ ਸਾਨੂੰ ਉੱਥੇ ਮਜਬੂਰੀ ਧਰਨਾ ਲਾ ਕੇ ਉਹਨਾਂ ਦੀਆਂ ਕੰਧਾਂ ਰਕਾ ਕੇ ਅੱਜ ਅਠਾਰਾਂ ਮਹੀਨੇ ਹੋ ਗਏ ਆ। ਪ੍ਰਸ਼ਾਸਨ ਨਾਲ ਔਰ ਐਸਡੀਐਮ ਨਾਲ, ਡੀਸੀ ਤੱਕ, ਰੇਲਵੇ ਵਿਭਾਗ ਦੇ ਉੱਚ ਅਧਿਕਾਰੀਆਂ ਤੱਕ ਅਸੀਂ ਪਹੁੰਚ ਕਰਕੇ ਆਪਦਾ ਦੁੱਖ ਦੱਸਿਆ। ਇੱਥੇ ਦੋ ਵਾਰ ਅਸੀਂ ਜਿਹੜੀ ਮੁਰਦਿਆਂ ਦੀ ਲਾਸ਼ ਵੀ ਰੱਖ ਕੇ ਵੀਡੀਓ ਪਾ ਕੇ ਸਾਰੇ ਵਿਭਾਗ ਨੂੰ ਵਿਖਾਈਆਂ ਨੇ, ਤਾਂ ਕਿ ਜਦੋਂ ਜਿਹੜੇ ਸਿਵੇ ਆ ਉਹ ਦੂਸਰੇ ਬੰਨੇ ਪਿੰਡ ਦੇ, ਜਿਹੜੀ ਮਰਗ ਇੱਧਰ ਹੋਈ ਸੀ ਤੇ ਇੱਥੇ ਲੰਘਣ ਵਾਲਾ ਬਹੁਤ ਔਖਾ ਸੀ, ਨਾ ਤਾਂ ਗੇਟ ਖੁੱਲ ਰਿਹਾ ਸੀ ਤੇ ਨਾ ਗੇਟ ਖੋਲ੍ਹਣ ਵਾਲਾ ਹੀ ਖੋਲ ਰਿਹਾ ਸੀ। ਪਰ ਇੱਥੇ ਅਸੀਂ ਫਿਰੋਜ਼ਪੁਰ ਸਬ ਡਿਵੀਜ਼ਨ ਦੇ ਵਿੱਚ ਫੋਨ ਕਰਕੇ ਉਹਨਾਂ ਤੋਂ ਫੋਨ ਕਰਾ ਕੇ ਜਿਹੜਾ ਫਾਟਕ ਖੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜਾ ਫਾਟਕ ਖੁੱਲਿਆ ਨਹੀਂ। ਅਸੀਂ ਹੱਥਾਂ ਨਾਲ ਚੁੱਕ ਕੇ ਤੇ ਥੱਲਿਓਂ ਦੀ ਜਿਹੜੀ ਲਾਸ਼ ਲੰਘਾਈ, ਉਧਰੋਂ ਗੱਡੀ ਆ ਗਈ। ਦੂਸਰੀ ਲਾਸ਼ ਫੇਰ ਅਸੀਂ ਰੱਖ ਕੇ ਤੇ ਇੱਥੇ ਉਧਰੋਂ ਗੱਡੀ ਆ ਗਈ। ਗੱਡੀ ਨੇ ਸਾਰਾ ਘੱਟਾ ਧੂੜ ਮਿੱਟੀ ਉਹਦੇ ਮੁਰਦੇ ਦੇ ਉੱਤੇ ਪਾ ਕੇ ਤੇ ਆਪਦਾ ਜੋ ਵੀ ਉਹਦਾ ਬੇਅਦਬੀ ਕਰਨੀ ਸੀ ਕਰਕੇ ਗਈ। ਪਰ ਫਿਰ ਵੀ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਜ਼ੋਰ ਲਾਇਆ, ਉਹਨਾਂ ਦੋ ਤਿੰਨ ਵਾਰ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਰਾਹ ਜਿਹੜਾ ਮਨਜ਼ੂਰ ਹੋ ਗਿਆ ਏ, ਇਹ ਅਸੀਂ ਅੰਬਾਲੇ ਤੋਂ ਪਾਸ ਕਰਾ ਲਿਆ, ਦਿੱਲੀ ਤੋਂ ਪਾਸ ਕਰਾ ਲਿਆ, ਪਰ ਪਤਾ ਨਹੀਂ ਕਿਹੜੇ ਵਿਘਨ ਕਰਕੇ ਇਹਨੂੰ ਸ਼ੁਰੂ ਨਹੀਂ ਕੀਤਾ ਜਾਂਦਾ ਔਰ ਸਾਡੀ ਜਿਹੜੀ ਆ ਮਿਹਨਤ ਨੂੰ ਫਲ ਨਹੀਂ ਪੈ ਰਿਹਾ।
ਹਾਂ ਦਰਸ਼ਕੋ, ਗੱਲ ਨਿਰੰਤਰ ਜਾਰੀ ਰਹੇਗੀ। ਮੈਂ ਥੋੜਾ ਜਿਹਾ ਵਿਖਾ ਦੇਣਾ ਚਾਹੁੰਦਾ ਵੀ ਆ ਜਿਹੜਾ ਰੋਡ ਏ, ਇਹ ਅੰਮ੍ਰਿਤਸਰ ਤੋਂ ਮੋਗਾ ਰੋਡ ਏ, ਲੁਧਿਆਣਾ ਰੋਡ ਏ। ਔਰ ਕਿਸੇ ਵੇਲੇ ਜਿਵੇਂ ਇਹਨਾਂ ਨੇ ਦੱਸਿਆ ਵੀ ਦੋਹਾਂ ਪਿੰਡਾਂ ਦਾ ਰਾਬਤਾ ਸੀ, ਇਹ ਸੜਕ ਪਾਰ ਕਰਕੇ ਤੇ ਆਪਣੀਆਂ ਸਹੂਲਤਾਂ ਪਿੰਡ ਪਿੰਡ ਵਾਸੀ ਲੈ ਰਹੇ ਸੀ। ਛੋਟੇ ਛੋਟੇ ਬੱਚੇ ਆ ਐਲੀਮੈਂਟਰੀ ਸਕੂਲ ਦੇ ਵਿੱਚ ਜਾਂਦੇ ਸਨ। ਸ਼ਮਸ਼ਾਨ ਘਾਟ ਪਿੰਡ ਦਾ ਇਸ ਪਾਸੇ ਆ। ਤੇ ਜਦੋਂ ਵੇਖੋ ਸੜਕਾਂ ਬਣਦੀਆਂ, ਪੁਲ ਬਣਦੇ ਨੇ, ਇੱਕ ਖੁਸ਼ੀ ਹੁੰਦੀ ਹੈ ਵੀ ਚਲੋ ਸਾਡੇ ਦੇਸ਼ ਦਾ, ਸਾਡੇ ਪਿੰਡ ਦਾ, ਸਾਡੇ ਸ਼ਹਿਰ ਦਾ ਵਿਕਾਸ ਹੋ ਰਿਹਾ ਹੈ। ਪਰ ਵਿਕਾਸ ਇੰਨਾ ਦੁਖਦਾਈ ਹੋਏਗਾ ਇਹ ਕਦੀ ਅਨੁਮਾਨ ਨਹੀਂ ਸੀ ਲਾਇਆ ਇਹਨਾਂ ਨੇ। ਅੱਜ ਕਹਿੰਦੇ ਵੀ ਜੇ ਕੋਈ ਡੈੱਡ ਬੋਡੀ ਵੀ ਲਿਆਉਣੀ ਏ ਤੇ ਸਾਨੂੰ ਆਹ ਗੇਟ ਨਹੀਂ ਖੋਲ੍ਹਿਆ ਜਾਂਦਾ। ਜੇ ਹੁਣ ਇੱਥੇ ਵੇਖੋ ਸਿਰਫ ਪੰਜਾਹ ਮੀਟਰ ਦੀ ਵਿੱਥ ਏ, ਸੜਕ ਪਾਰ ਕਰਨੀ ਏ ਤੇ ਹੁਣ ਜਿਹੜੇ ਟਰੈਕਟਰਾਂ ਵਾਲੇ ਨੇ ਸਾਡੇ ਜ਼ਿਮੀਂਦਾਰ ਵੀਰ, ਇਹਨਾਂ ਨੂੰ ਦਸ ਕਿਲੋਮੀਟਰ ਥਾਣੀ ਟਰੈਕਟਰ ਲਿਆਉਣੇ ਪੈਣੇ ਨੇ। ਛੋਟੇ ਛੋਟੇ ਬੱਚੇ ਨੇ, ਬਿਜਲੀ ਵਾਲੀ ਟ੍ਰੇਨ ਚੱਲਦੀ ਏ, ਸੋ ਬੱਚਿਆਂ ਵਾਸਤੇ ਉਹ ਪੌੜੀਆਂ ਬਣਾ ਦਿੱਤੀਆਂ ਗਈਆਂ ਉੱਪਰ, ਫਿਰ ਟ੍ਰੈਫਿਕ ਉਹ ਫਾਸਟ ਚੱਲ ਰਿਹਾ। ਹੁਣ ਪੌੜੀਆਂ ਦੇ ਵਿੱਚ ਵੀ ਬੱਚੇ ਡਿੱਗ ਸਕਦੇ ਨੇ, ਕਿੰਨੀਆਂ ਉਚਾਈ ਦੇ ਵਿੱਚ ਪੌੜੀਆਂ, ਤੇ ਛੋਟੇ ਛੋਟੇ ਬੱਚੇ ਨੇ ਪ੍ਰਾਇਮਰੀ ਸਕੂਲ ਦੇ ਆ ਵਿਖਾ ਦਿੱਤੇ ਜਾਣ, ਇਹੋ ਜਿਹੇ ਬੱਚੇ ਨੇ, ਮਗਰ ਬੈਗ ਵੀ ਪਾਇਆ ਹੁੰਦਾ ਤੇ ਇਹਨਾਂ ਬੱਚਿਆਂ ਨੇ ਕਿਵੇਂ ਉੱਪਰ ਚੜ੍ਹਨਾ, ਕੋਈ ਮਗਰੋਂ ਬੱਚਾ ਖਿੱਚ ਦੇ ਕੋਈ ਹਾਦਸਾ ਵਾਪਰ ਸਕਦਾ। ਸੋ ਇੱਥੇ ਪਤਾ ਲੱਗਾ ਕਿਸੇ ਦੀਆਂ ਮੱਝਾਂ, ਕਿਸੇ ਦੀਆਂ ਬੱਕਰੀਆਂ, ਭੈਣਾਂ ਦੇ ਨਾਲ ਗੱਲ ਹੋਈ। ਹਾਂਜੀ ਭੈਣ ਜੀ, ਤੁਹਾਡੀਆਂ ਕਿੰਨਾਂ ਦੀਆਂ ਬੱਕਰੀ? ਹਾਂਜੀ, ਕਿੰਨੀਆਂ ਬੱਕਰੀਆਂ ਸੀ ਜੀ?
ਸਾਡੀਆਂ ਪੈਂਤੀ ਚਾਲੀ ਬੱਕਰੀਆਂ ਸੀ।
ਉਹ ਮਤਲਬ ਇੱਥੇ ਟ੍ਰੇਨ
ਹਾਂਜੀ, ਲੰਘਣ ਲੱਗਾ ਥੱਲੇ ਆ ਗਈਆਂ, ਕੋਈ ਨਹੀਂ ਬਚੀ ਸੀ।
ਕੋਈ ਨਹੀਂ ਬਚੀ?
ਨਾ ਜੀ, ਸਾਨੂੰ ਕਿਸੇ ਨੇ ਕੋਈ ਸਹੂਲਤ ਨਹੀਂ ਦਿੱਤੀ, ਕਿਸੇ ਨੇ ਸਾਨੂੰ ਪੁੱਛਿਆ ਤੱਕ ਨਹੀਂ, ਸਹੂਲਤਾਂ ਕਿਸੇ ਨਾ ਕੁਛ ਨਹੀਂ।
ਸਰਕਾਰ ਨੇ